30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦ ਦਿਨ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾ ਵੀ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਵੀ ਜੇ ਅਸੀਂ ਇੱਕ ਦਿਨ ਬੁੱਲਤ ਖਲੀਫਾ ਤੇ ਚੜ ਗਏ ਉੱਪਰ ਤੇ ਹੋਰ ਉੱਥੇ ਜਾ ਕੇ ਅਸੀਂ ਗੁਰਦਖਲੀਫਾ ਦੀ ਉੱਪਰ ਟਾਕ ਤੇ ਗਏ ਉੱਥੇ ਵੇਖ ਰਹੇ ਹਾਂ ਹੱਸ ਖੇਡ ਰਹੇ ਹਾਂ 10 12 ਜਾਣੇ ਅਸੀਂ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਹੈ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਤਾਂ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਟੀ ਨਿਕਰ ਗਈ ਆ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਥੋੜਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਹੈ ਤੇ ਕਿਸਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਹੈ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ 4 ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਸੀ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ ਮੈਂ ਤਨ ਮਨ ਧਨ ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੇ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹ ਤੋਂ ਬਕਵਾਸ ਕਰਦੇ ਹੋ ਤੁਹਾਨੂੰ ਕਿਹਨੇ ਹੱਤ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਥ ਵੇਲੜ ਵੇਲੜ ਤੁਸੀਂ ਉਹ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਹੈ ਜਿਹੜਾ ਕਿਸਾਨੀ ਮੋਰਚੇ ਸਭ ਤੋਂ ਮੂਹਰੇ ਗਿਆ ਸੀ ਉਹੀ ਜੋਨੀ ਬਾਬਾ ਹੈ ਜਦੋਂ ਧਰਨੇ ਲੱਗਦੇ ਆ ਸਭ ਤੋਂ ਮੂਹਰੇ ਜਾਂਦਾ ਉਹੀ ਜੋਨੀ ਬਾਬਾ ਹੈ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਹਰੇ ਗਿਆ ਤਾਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ ਪਰ ਮੈਂ ਕਈ ਵਾਰੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਨੇ ਸਰਬੰਸ ਵਾਰਤਾ ਤੁਹਾਡੀ ਖਾਤਰ ਜੋ ਨਹੀਂ ਕੀਦਾ ਵਿਚਾਰ ਹੈ ਮੈਂ ਕਿਹੜੇ ਬਾਗ ਦੀ ਮੋਲੀ ਆ ਆ ਔਕਾਤ ਹੈ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਗੁਰਜ ਖਲੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਥੁੱਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੂੰ ਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤੀ ਹੈ ਇਹੀ ਸਾਡਾ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨਿਕ ਹੈ ਫਿਰ ਕਾਹਤੋਂ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਆ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜੀ ਲੈ ਜਾਣ ਮੈਂ ਜਾਊਂਗਾ ਮੈਨੂੰ ਕੋਈ ਰੋਕ ਟੋਕ ਨਹੀਂ ਮੈਂ ਤੁਹਾਡਾ ਕੋਈ ਦੇਣਾ ਨਹੀਂ ਮਨੁੱਖਾ ਦੇਹੀ ਤੇ ਮੈਂ ਵੀ ਆਏ ਜੇ ਤੁਸੀਂ ਆਏ ਹੋ ਮੈਂ ਆਪਣੀ ਮਰਜ਼ੀ ਕਰ ਸਕਦਾ ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ ਤੁਸੀਂ ਆਪ ਕੀ ਕਰਦੇ ਹੋ ਤੁਸੀਂ ਪੰਜਾਬ ਉਹ ਜਾੜ ਕੇ ਰੱਖਤਾ ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਵਾਉਨੇ ਹੋ ਸ਼ਰਾਬਾਂ ਪਿਉਨੇ ਹੋ ਕੀ ਨਹੀਂ ਗੜੀ ਕੋ ਹੋਂਦੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਾਂ ਨੂੰ ਕਰਦੇ ਹੋ ਕਦੇ ਬਾਬਾ ਹਰਨਾਮ ਸਿੰਘ ਜੀ ਤੁਮਾ ਤੁਹਾਡੇ ਲਈ ਮਾੜੇ ਐ ਕਦੇ ਢੜਰੀਆਂ ਵਾਲੇ ਤੁਹਾਡੇ ਲਈ ਮਾੜੇ ਐ ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ ਕਦੇ ਸਾਰਾ ਸੰਸਮਾਜ ਤੁਹਾਡੇ ਲਈ ਮਾੜਾ ਤੁਸੀਂ ਕਿੱਧਰ ਲੈ ਚੰਗੇ ਆ ਗਏ ਬਈ ਤੁਹਾਡੇ ਵੱਲੇ ਕੀ ਐ ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਐ ਤੁਹਾਨੂੰ ਕਮਾਲ ਹੋ ਗਈ ਯਾਰ ਮੈਂ ਜਾਣ ਬੁਝ ਕੇ ਪਾਈਆਂ ਜੋ ਕਿਸ਼ਤੀ 'ਚ ਵੀ ਜਾ ਰਿਆਂ ਵੀ ਆਨੰਦ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਐ ਮੇਰੀ ਮੈਂ ਕੋਈ ਮੂਰਖ ਨਹੀਂ ਆ ਮੈਂ ਜਾਣ ਕੇ ਪਾਈਆ ਮੈਂ ਤਾਂ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਕਥਾ ਨਹੀਂ ਸੁਣਨੀ ਪਾਠੀ ਸਿੰਘਾਂ ਦੇ ਹੱਕ ਤੇ ਮੈਂ ਬੋਲਿਆ ਫਰੈਸਲ ਕੇਵੇਂ ਉਹ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਦਾਸ ਪੰਜ ਬੱਚਿਆਂ ਨੂੰ ਪੜਾ ਰਿਆ ਜਿਹੜੇ ਅਫਸਰ ਬਣ ਕੇ ਵੱਡੇ ਪੰਜਾਬ ਦੇ ਵਿੱਚ ਤੁਸੀਂ ਤਾਂ ਪੰਜਾਬ ਛੱਡ ਛੱਡ ਕੇ ਜਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਨਾ ਬਲਾਓ ਮੈਥੋਂ ਨਾ ਬਲਾਓ ਚੰਗੇ ਰਹੋਗੇ ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਦਰਖਤ ਤੁਸੀਂ ਮੁਕਾਤੇ ਕੁਦਰਤ ਨਾਲ ਜਿੰਨਾ ਖਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ ਮੈਂ ਤੁਹਾਨੂੰ ਤੁਹਾਡੀ ਔਕਾਤ ਵਿਖਾਈ ਆ ਕਿ ਤੁਹਾਡਾ ਦਿਮਾਗ ਇੰਨਾ ਕੰਮ ਕਰਦਾ ਇੱਥੇ ਕਿ ਤੁਸੀਂ ਤੁਹਾਡੀ ਸੋਚ ਖੜੀ ਆ ਤੁਸੀਂ ਔਗਣ ਵੇਖਣ ਗਿੱਜੇ ਹੋ ਲੋਕਾਂ ਦੇ ਤੁਸੀਂ ਗੁਰ ਸਿੱਖ ਹੈ ਮਹਾਰਾਜ ਕਹਿੰਦੇ ਸਾਂਝ ਕਰੀ ਜਾ ਗੁਣੇ ਕੇ ਦੀ ਛੋੜ ਔਗੜ ਚੱਲੀਏ ਮੇਰੇ ਚ 20 ਔਗਣ ਹੋਣਗੇ 20 ਗੁਣ ਵੀ ਹੋਣਗੇ ਤੁਸੀਂ ਸਾਂਝ ਗੁਣਾ ਦੀ ਰੱਖੋ ਤੁਸੀਂ ਔਗਣਾਂ ਤੋਂ ਕੀ ਲੈਣਾ ਤੁਸੀਂ ਚੱਕ ਦੀ ਔਗਣ ਕਿਉਂਕਿ ਤੁਸੀਂ ਆ ਔਗਣਾਂ ਦੇ ਭਰੇ ਹੋਏ ਹੋ ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਣ ਨੂੰ ਆ ਮੇਰੇ ਕੋਲੇ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪਦੇ ਗਰੀਵਾਨ ਚ ਛਾਤੀ ਮਾਰਿਓ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ ਆਪਣੜੇ ਗਰੀਵਾਨ ਮੇ ਸਿਰ ਨਹੀਂ ਮਾਰ ਦੇਗਾ ਆਪਣੇ ਅੰਦਰ ਛਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ ਨਾਲੇ ਜਦੋਂ ਇੱਕ ਉਂਗਲ ਕਿਸੇ ਵੱਲੀ ਚੱਕਦੇ ਆ ਨਾ ਤੇ ਉਂਗਲਾ ਆਪਣੇ ਵੱਲ ਆਉਂਦੀਆਂ ਇਹ ਯਾਦ ਰੱਖਿਓ ਰੱਬ ਦੀ ਦਰਗਾਹ 'ਚ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ